ਚੁੱਪ ਕਰ ਜਾਣਗੇ। ਇਹ ਤਾਂ ਦੋ ਮਾਰੇ ਨੇ, ਹਜ਼ਾਰਾਂ ਲੱਖਾਂ ਹੀ ਜੰਮ ਪਏ ਨੇ। ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਹੈ, ਇਹ ਸਾਰੀ ਇੰਡੀਆ 'ਚ ਹੋ ਰਿਹਾ ਹੈ, ਇਕੱਲਾ ਪੰਜਾਬ ਦਾ ਨਹੀਂ, ਸਾਰੀ ਦੁਨੀਆ ਦਾ ਹੀ ਹੈ। ਬਾਹਰਲੇ ਮੁਲਕਾਂ 'ਚ ਵੀ, ਆਪਣੇ ਇੰਡੀਆ ਤਾਂ ਹੈ ਹੀ ਹੈ ਪੁੱਤੋ ਸਾਰਾ। ਇਹ ਸਰਕਾਰ ਨੂੰ ਭੁਲੇਖਾ ਕੱਢਣ ਵਾਸਤੇ ਹੀ ਇਹ ਜਿਹੜਾ ਪ੍ਰੋਟੈਸਟ ਕੀਤਾ ਹੈ ਵੀ ਸਰਕਾਰ ਨੂੰ ਇਹ ਨਾ ਹੋਵੇ ਕਿ ਦੋ ਮੁੰਡੇ ਬਾਰਡਰ ਤੇ ਮਾਰਤੇ ਅਸੀਂ ਤੇ ਲੋਕ ਚੁੱਪ ਕਰ ਗਏ। ਇਹ ਤਾਂ ਉਦੋਂ ਦੁੱਗਣਾ ਤਿੱਗਣਾ ਹੋਰ ਵੱਧ ਚੁੱਕਿਆ ਪੁੱਤੋ।
ਜੀ, ਜੀ, ਇਹ ਤੁਹਾਡੀ ਗੱਲ ਨਾਲ ਆਪਾਂ ਸਹਿਮਤ ਹਾਂ। ਜਿੱਥੇ ਵੀ ਅਸੀਂ ਜਾ ਰਹੇ ਹਾਂ, ਤੁਹਾਨੂੰ ਵੀ ਜਥੇਬੰਦਕ ਰਾਹੀਂ ਫੋਨ ਆਉਂਦੇ ਹੋਣਗੇ ਵੀ ਦਿੱਲੀ ਨੂੰ ਜਾਂਦੇ ਮੁੱਖ ਮਾਰਗ ਦੇ ਉੱਤੇ ਟਰੈਕਟਰ ਰੋਕੇ ਪਏ ਨੇ ਜਗ੍ਹਾ ਜਗ੍ਹਾ, ਜਿੱਥੇ ਤੱਕ ਵੀ ਸੰਪਰਕ ਨੇ ਆਪਣੇ।
ਇਹ ਪੁੱਤੋ ਜਿੱਥੋਂ ਤੱਕ ਸਾਡੀ ਮਤਲਬ ਗਰੁੱਪ ਹੈ, ਜਿੱਥੋਂ ਤੱਕ ਸਾਨੂੰ ਉਹਨਾਂ ਦੇ ਮਤਲਬ ਡਿਊਟੀਆਂ ਲਾਈਆਂ ਨੇ, ਇਹ ਉਸ ਥਾਂ ਤੇ ਟਰੈਕਟਰ ਅਸੀਂ ਖੁਲਾ ਰੱਖੇ ਨੇ।
ਜੀ, ਜੀ। ਬਹੁਤ ਵਧੀਆ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਅੱਜ ਆਪਾਂ ਟਰੈਕਟਰਾਂ ਨੂੰ ਰੋਡ ਦੇ ਉੱਪਰ ਕੱਢਿਆ ਤਾਂ ਮੋਦੀ ਸਰਕਾਰ ਦੀਆਂ ਜਿਹੜੀਆਂ ਬੀਜੇਪੀ ਸਰਕਾਰ ਦੀਆਂ ਨੇਗੀਆਂ, ਇਹ ਫਿਰ ਠੀਕ ਹੈ। ਹਾਂਜੀ, ਵੀ ਜਿਹੜੀ ਵੀ ਇਹ ਸੁੱਤੀ ਪਈ ਸਰਕਾਰ ਹੈ, ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਵਾਸਤੇ ਇਹ ਤੁਸੀਂ ਟਰੈਕਟਰ ਪ੍ਰੋਟੈਸਟ ਕਰ ਰਹੇ ਹੋ ਜਿਹੜਾ ਸੜਕਾਂ ਦੇ ਉੱਪਰ ਲੈ ਕੇ ਆ ਰਹੇ ਹੋ।
ਬਸ ਇਹ ਸਰਕਾਰ ਦਾ ਅਸੀਂ ਭੁਲੇਖਾ ਹੀ ਕੱਢਣਾ ਹੈ ਜੀ ਕਿ ਪਤਾ ਨਹੀਂ ਉਹ ਪ੍ਰਦਰਸ਼ਨ ਜਿਹੜਾ ਆਪਣੇ ਸ਼ੰਭੂ ਬਾਰਡਰ ਤੇ ਤੇ ਖਨੌਰੀ ਤੇ ਹੋਇਆ ਹੈ ਜੀ, ਵੀ ਅਸੀਂ ਉਹਨਾਂ ਨੂੰ ਡਰਾ ਧਮਕਾ ਕੇ ਉੱਥੇ ਬਾਹਰ ਰੱਖਿਆ ਹੈ ਜੀ, ਵੀ ਪਿਛਲੇ ਲੋਕ ਹੋਰੇ ਚੁੱਪ ਕਰ ਗਏ ਨੇ। ਨਹੀਂ, ਇਹ ਉਸੇ ਦਾ ਕਾਰਨ ਹੈ। ਇਹ ਉਹੀ ਕਾਰਨ ਹੈ, ਮਤਲਬ ਸੁੱਤੀ ਸਰਕਾਰ ਨੂੰ, ਭਾਜਪਾ ਨੂੰ ਜਗਾਉਣਾ ਹੈ ਵੀ ਤੁਸੀਂ ਉੱਥੇ ਰੋਕੇ ਨਾ, ਸਾਰੇ ਪੰਜਾਬ, ਇੰਡੀਆ 'ਚ ਟਰੈਕਟਰਾਂ ਦਾ ਪ੍ਰਦਰਸ਼ਨ ਹੋ ਰਿਹਾ ਹੈ।
ਜੀ, ਜੀ।
ਬਾਹਰਲੇ ਮੁਲਕਾਂ 'ਚ ਵੀ ਹੋ ਰਿਹਾ ਪੁੱਤ। ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜੇ ਇਸ ਤਰ੍ਹਾਂ ਧੱਕਾ ਕਰ ਰਹੇ ਨੇ। ਆਮ ਪ੍ਰਦਰਸ਼ਨ ਕਰਨਾ ਤਾਂ ਹੱਕ ਹੈ ਸਾਡਾ।
ਹਾਂਜੀ, ਹਾਂਜੀ।
ਪਰ ਇਹਨਾਂ ਦੇ ਰੋਕਣ ਨਾਲ ਅਸੀਂ ਰੁਕਦੇ ਨਹੀਂ, ਅਸੀਂ ਇਹ ਤੋਂ ਵੀ ਅੱਗੇ ਵਧਾਂਗੇ, ਜਿਵੇਂ ਕੋਈ ਸਾਡੇ ਆਗੂਆਂ ਦਾ ਹੁਕਮ ਹੋਵੇਗਾ।
ਦੇਖੋ ਜੋ ਜਥੇਦਾਰ ਸਾਹਿਬ ਜੀ ਦਾ ਜਿਵੇਂ ਕਹਿਣਾ ਵੀ ਕਹਿੰਦੇ ਇੱਕ ਅੰਨ੍ਹੀ ਬੋਲੀ ਸਰਕਾਰ ਨੂੰ ਗੂੜ੍ਹੀ ਨੀਂਦ ਦੇ ਵਿੱਚ ਜਗਾਉਣ ਦੇ ਵਾਸਤੇ ਟਰੈਕਟਰ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਸ਼ਾਂਤਮਈ ਪ੍ਰਦਰਸ਼ਨ ਕਰਨਾ ਸਾਡਾ ਹੱਕ ਵੀ ਆ। ਤੇ ਉਸ ਜਮਹੂਰੀਅਤ ਨੂੰ ਮਾਰਿਆ ਗਿਆ, ਤੁਹਾਨੂੰ ਦੇਖਿਆ ਵੀ ਕਿੱਦਾਂ ਸ਼ੁਭਕਰਨ ਦੇ ਸਿੱਧੀ ਗੋਲੀ ਲਾਈ ਗਈ ਆ ਸਰਕਾਰ ਵੱਲੋਂ। ਤੇ ਉਹ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਸੀ ਵੀ ਤੁਸੀਂ ਇਹ ਨਾ ਸੋਚਿਓ ਵੀ ਜਿਹੜੀਆਂ ਤਿੰਨ ਚਾਰ ਜਥੇਬੰਦੀਆਂ ਵੀ ਆ ਕੇ ਬਾਰਡਰ ਤੇ ਬੈਠੀਆਂ ਨੇ ਉਹੀ ਨੇ, ਪਿੱਛੇ ਵਾਲੇ ਵੀ ਜਮਾਂ ਤਿਆਰ ਨੇ, ਕਮਾਨਾਂ ਕਸੀ ਬੈਠੇ ਨੇ, ਜਿਵੇਂ ਹੁਕਮ ਆ ਗਏ ਉਹਨਾਂ ਹੁਕਮਾਂ ਦੇ ਨਾਲ ਦੀ ਨਾਲ ਚਾਲੇ ਪਾਏ ਜਾਣਗੇ। ਹੈ ਨਾ, ਇਹੀ ਗੱਲ ਹੈ ਨਾ ਜਥੇਦਾਰ ਸਾਹਿਬ?
ਹਾਂ ਜੀ, ਜਦੋਂ ਸਾਨੂੰ ਦਿੱਲੀ ਦਾ ਹੁਕਮ ਆਇਆ, ਅਸੀਂ ਦਿੱਲੀ ਨੂੰ ਜਾਣ ਨੂੰ ਤਿਆਰ ਬੈਠੇ ਹਾਂ। ਇੱਕ ਸ਼ੁਭਕਰਨ ਨਹੀਂ ਮਰਿਆ ਪੁੱਤ, ਲੱਖਾਂ ਸ਼ੁਭਕਰਨ ਨਵੇਂ ਜੰਮੇ ਪਏ ਨੇ।
ਇਹ ਤਾਂ ਆਪਾਂ ਨੇ ਕਿੰਨੇ ਤੋਂ ਕਿੰਨੇ ਟਾਈਮ ਤੱਕ ਟਰੈਕਟਰਾਂ ਨੂੰ ਬਾਹਰ ਰੱਖਣਾ ਜੀ ਰੋਡ ਤੇ?
ਇਹ 3 ਵਜੇ ਤੱਕ ਹੈ ਜੀ।
ਠੀਕ ਹੈ, 10:30 ਤੋਂ 3 ਵਜੇ ਤੱਕ।
ਹਾਂ, 3:30, 3 ਵਜੇ ਤੱਕ।
ਠੀਕ ਹੈ ਜੀ।
ਅੱਜ ਕਿਹੜੇ ਕਿਹੜੇ ਨਗਰ ਨੇ ਜਿਹੜੇ ਪਹੁੰਚੇ ਹੋਏ ਨੇ ਜੀ, ਥੋੜਾ ਜਿਹਾ ਉਹ ਦੱਸ ਦਿਓ।
ਪੰਜਾਬ ਦੇ ਵਿੱਚੋਂ ਹਰ ਇੱਕ ਨਗਰ ਦੇ ਵਿੱਚੋਂ।
ਇੱਥੇ ਜਿਹੜੇ ਆਪਣੇ ਇਸ ਰੋਡ ਦੇ ਉੱਤੇ ਨੇਗੇ, ਕਿਹੜੇ ਕਿਹੜੇ?
ਇੱਥੇ ਤੁਸੀਂ
ਇੱਥੇ ਸਾਹੋਕੇ, ਢੱਡਰੀਆਂ, ਲੌਂਗੋਵਾਲ, ਤਕੀਪੁਰ, ਕੁੰਦਰਾ, ਬੜਾ ਬੱਦਰਪੁਰ, ਬੜੁੱਖੇ, ਜਿੰਨਾ ਵੀ ਏਰੀਆ ਹੈ ਸੰਗਰੂਰ ਦਾ, ਇਸ ਏਰੀਆ ਦੇ ਵਿੱਚ ਕੁੰਦਰਾ, ਸਾਰੇ ਪਿੰਡ ਬਾੜਬਰ, ਭੈਣੀ, ਮਹਾਰਾਜ, ਜਿੰਨੇ ਵੀ ਹੈਗੇ ਸਭ ਇੱਥੇ ਅੱਜ ਲੋਕ ਨੇ ਇਕੱਠੇ ਹੋਏ ਬੈਠੇ ਨੇ।
ਹਾਂਜੀ।
ਹਾਂ ਜੀ, ਜਿਹੜੇ ਮੇਨ ਹਾਈਵੇ ਦਿੱਲੀ ਨੂੰ ਜਾਂਦਾ ਇਹ ਸੰਗਰੂਰ ਤੋਂ ਬਰਨਾਲਾ ਹੁੰਦੇ ਹੋਏ, ਜਿੰਨੇ ਵੀ ਪਿੰਡ ਇਸ ਹਾਈਵੇ ਦੇ ਉੱਪਰ ਲੱਗਦੇ ਨੇ ਦਿੱਲੀ ਨੂੰ ਜਾਂਦੇ, ਸਾਰੇ ਪਿੰਡਾਂ ਦੇ ਕਿਸਾਨ ਤੇ ਜਿਨ੍ਹਾਂ ਨੂੰ ਦੂਰ ਲੱਗਦਾ ਉਹ ਆਪਣੇ ਟਰੈਕਟਰ ਲਿਆ ਕੇ ਉਹਨਾਂ ਨੇ ਇਸ ਮੁੱਖ ਮਾਰਗ ਦੇ ਉੱਪਰ ਖੜੇ ਕਰੇ ਨੇ। ਤੇ ਆਪਾਂ ਵੀ ਸਾਥ ਦਈਏ ਕਿਸਾਨੀ ਧਰਨੇ ਦਾ। ਜੇ ਤੁਸੀਂ ਨਹੀਂ ਪਹੁੰਚ ਸਕੇ ਤਾਂ ਇੱਕ ਸ਼ੇਅਰ ਜ਼ਰੂਰ ਕਰ ਸਕਦੇ ਹੋ, ਪੇਜ ਨੂੰ ਫੋਲੋ ਕਰਕੇ ਰੱਖ ਲਿਓ, YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਨੂੰ ਕਿਸਾਨੀ ਧਰਨੇ ਦੇ ਸਾਰੇ ਦੇ ਸਾਰੇ ਅਪਡੇਟ ਦਿੱਤੇ ਜਾਣਗੇ। ਧੰਨਵਾਦ ਜੀ। ਲਓ ਵੀ ਮਿੱਤਰੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਕ ਸੁਨੇਹਾ ਲੱਗਿਆ ਸੀਗਾ ਵੀ ਦਿੱਲੀ ਵੱਲ ਜਾਂਦੇ ਹੋਏ ਮੁੱਖ ਮੇਨ ਮਾਰਗ ਦੇ ਉੱਤੇ ਜਿਹੜਾ ਵੀ ਤੁਹਾਨੂੰ ਨੇੜੇ ਲੱਗਦਾ, ਜਿੱਥੋਂ ਦੇ ਵੀ ਹੈਗੇ ਤੁਸੀਂ ਵੱਖੋ ਵੱਖਰੇ ਪਿੰਡਾਂ ਦੇ, ਇਕੱਠੇ ਹੋ ਕੇ ਸੜਕਾਂ ਦੇ ਉੱਪਰ ਆਪਣੇ ਸਾਧਨਾਂ ਨੂੰ, ਖੇਤੀ ਦੇ ਸਾਧਨ ਨੂੰ, ਟਰੈਕਟਰਾਂ ਨੂੰ ਬਾਹਰ ਲੈ ਕੇ ਆਓ। ਤੇ ਇੱਕ ਸੁਨੇਹਾ ਲੱਗਿਆ ਸੀ, ਉਸ ਸੁਨੇਹੇ ਦੇ ਵਿੱਚ ਇੱਕ ਸਭ ਤੋਂ ਛੋਟੀ ਉਮਰ ਦਾ ਕਿਸਾਨ ਪਹੁੰਚਿਆ। ਉਸ ਕਿਸਾਨ ਦੇ ਆਪਾਂ ਵਿਚਾਰ ਲੈਂਦੇ ਆ ਤੇ ਆਜੋ ਗੱਲਾਂ ਸੁਣਾਵਾਂਗੇ ਤੁਹਾਨੂੰ। ਡਾਕਟਰ ਰੋਬਨ ਜੀ।
ਕੀ ਨਾਮ ਪੁੱਤ ਤੇਰਾ?
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ, ਪਿੰਡ ਕਿਹੜਾ ਪੁੱਤ? ਲੌਂਗੋਵਾਲ ਹੈ। ਕਿਹੜੀ ਕਲਾਸ ਚ ਪੜਦਾ ਪੁੱਤ?
ਆਪਾਂ ਪੰਜਵੀਂ।
ਹੈ ਜੀ? ਪੰਜਵੀਂ ਕਲਾਸ ਚ ਪੜਦਾ ਹੈ। ਤੇ ਬਾਈ ਪੁੱਤ, ਕਿੰਨੀ ਕੁ ਜ਼ਮੀਨ ਆਪਣੇ ਕੋਲ?
ਆਪਣੇ ਲਈ 3.5 ਕਿੱਲੇ।
3.5 ਕਿੱਲੇ ਹੈ। ਬਾਈ, ਜਿਹੜਾ ਆ ਕਾਲ ਆਈ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ ਕਿਹੜਾ ਟਰੈਕਟਰ ਲੈ ਕੇ ਪਹੁੰਚੇ ਬਾਈ ਆਪਾਂ?
New Holland.
New Holland ਹੈਗਾ। ਤੇ ਬਈ ਆਹ ਦੇਖੋ, ਬੱਚੇ ਦੇ ਜਜ਼ਬੇ ਨੂੰ ਸਲਾਮ ਹੈਗੀ, ਕਿਉਂਕਿ ਜਿਹੜਾ ਸਕੂਲੋਂ ਪੇਪਰ ਕਰਕੇ ਆ ਗਿਆ ਸੀ, ਇਹ ਵੀ ਹੋਰਾਂ ਬੱਚਿਆਂ ਵਾਂਗੂ ਖੇਡ ਸਕਦਾ ਸੀ ਗਲੀਆਂ ਦੇ ਵਿੱਚ, ਪਰ ਨਾ, ਆਹ ਦੇਖੋ ਕਿਸਾਨੀ ਝੰਡਾ ਚੱਕ ਕੇ ਆਪਦੇ ਡੈਡੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਬਾਈ ਆਹ ਕਿਸਾਨੀ ਮਾਰਚ ਦੇ ਵਿੱਚ ਇਹ ਬੱਚਾ ਜਿਹੜਾ ਪਹੁੰਚਿਆ ਹੈਗਾ। ਤੇ ਤੁਹਾਡੀ ਕੀ ਰਾਏ ਹੈ ਕਿ ਬਾਈ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣੀ ਹੈਗੀ। ਬੋਲ ਹੁਣ।
ਪੇਪਰ ਦੇ ਕੇ ਆਏ ਸੀ ਪੁੱਤ ਮੇਰਾ ਨਾ? ਉਹ ਵੀ ਦੇਖੋ ਪੇਪਰ।